ਮੈਂ ਕਿੱਦਾਂ ਦੱਸਾਂਗੀ ਇਹਨਾਂ ਸਾਰਿਆਂ ਨੂੰ ਕਿ ਜੋਬਨ ਆਉਣ ਵਾਲੇ ਆ? ਹਾਏ, ਮੈਂ ਕੀ ਕਰਾਂ ਹੁਣ? ਮੈਂ ਜੋਦੇ ਵੀਰ ਨਾਲ ਕਿੱਦਾਂ ਗੱਲ ਕਰਾਂਗੀ ਕਿ ਵੀਰੇ, ਮੈਨੂੰ ਮੇਰੇ ਪਿੰਡ ਛੱਡ ਆ? ਮੰਮੀ ਨਾਲ ਵੀ ਕਿੱਦਾਂ ਗੱਲ ਕਰ ਸਕਦੀ ਹਾਂ? ਪਾਪਾ ਨਾਲ ਕਿੱਦਾਂ ਗੱਲ ਕਰ ਸਕਦੀ ਹਾਂ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ। ਆਏ ਹਾਏ, ਆ ਤਾਂ ਮੇਰੇ ਨਾਲ ਫੋਨ ਤੇ ਵੀ ਗੱਲ ਕਰਦੇ ਸੀ ਤੇ ਮੈਨੂੰ ਦੱਸਿਆ ਵੀ ਨਹੀਂ। ਮੈਨੂੰ ਦੱਸਿਆ ਕਿਉਂ ਨਹੀਂ? ਕਿ ਮੈਨੂੰ ਤਾਂ ਲੱਗਦਾ ਇਹ ਪੱਕਾ ਪ੍ਰੀਤ ਦੇ ਕੰਮ ਹੋਣੇ ਆ। ਇਹਨੇ ਹੀ ਦੱਸਿਆ ਹੋਣਾ ਕਿ ਏਦਾਂ ਕਲੇਸ਼ ਪਾਉਂਦੀ ਆ ਘਰ ਦੇ ਵਿੱਚ। ਭਾਜੀ, ਤੁਸੀਂ ਏਦਾਂ ਕਰੋ, ਇਹਨੂੰ ਲੈ ਜਾਓ ਇੱਥੋਂ ਆਣ ਕੇ। ਤੁਸੀਂ ਕਹਿ ਦਿਓ ਮੈਂ ਆਉਣ ਲੱਗਾ। ਇਹ ਪੱਕਾ ਪ੍ਰੀਤ ਦੇ ਹੀ ਕੰਮ ਆਉਣੇ ਆ। ਹੁਣ ਮੈਂ ਕੀ ਕਰਾਂਗੀ? ਜੇ ਉਹ ਸੱਚੀ ਆ ਗਏ ਤਾਂ ਮੈਨੂੰ ਤਾਂ ਜਾਣਾ ਪੈਣਾ ਇੱਥੋਂ। ਉਹ ਫਿਰ ਉਹ ਸੱਸ ਦੇ ਤਾਨੇ, ਉਹ ਕੰਮ ਕਾਰ ਵੀ ਕਰਨਾ ਪੈਣਾ ਸਾਰਾ ਮੈਨੂੰ। ਹੁਣ ਮੈਂ ਕੀ ਕਰਾਂ? ਮੈਂ ਡੈਡੀ ਨੂੰ ਨਹੀਂ ਕਹਿ ਸਕਦੀ ਕਿ ਡੈਡੀ, ਮੈਂ ਨਹੀਂ ਉੱਥੇ ਜਾਣਾ। ਮੈਂ ਕਿੱਦਾਂ ਕਵਾਂ? ਕੀ ਕਰੂੰਗੀ ਮੈਂ? ਉਹ ਤਾਂ ਮੈਨੂੰ ਕਹਿੰਦਾ ਨਾ ਕਿ ਤੂੰ ਜੋਦੇ ਨੂੰ ਲੈ ਕੇ ਉੱਥੋਂ ਘਰੇ ਆ ਜਾ। ਮੈਂ ਏਦਾਂ ਨਹੀਂ ਕਹਿਣਾ, ਮੈਂ ਏਦਾਂ ਝੂਠ ਮਾਰਦੀ ਹਾਂ ਕਿ ਨਹੀਂ, ਕਿ ਜੋਬਨ ਇੱਥੇ ਆਣ ਲੱਗਿਆ ਤੇ ਫਿਰ ਤੁਸੀਂ ਮੈਨੂੰ ਭੇਜ ਦਿਓ ਇਹਨਾਂ ਦੇ ਨਾਲ, ਨਹੀਂ ਤਾਂ ਮੈਂ ਨਹੀਂ ਜਾਵਾਂਗੀ। ਏਦਾਂ ਹੀ ਕਹਿੰਦੀ ਹਾਂ ਮੈਂ, ਆਹੀ ਸੋਚਦੀ ਹਾਂ ਬਸ।
ਇਹਨੂੰ ਅੱਜ ਕੀ ਹੋ ਗਿਆ? ਇਹ ਤਾਂ ਅੱਗੇ ਲੜਦੀ ਰਹਿੰਦੀ ਸਵੇਰੇ ਮਨੇਰੇ ਉੱਠ ਕੇ, ਤੇ ਇਹ ਅੱਜ ਕਿੱਦਾਂ ਤੁਰੀ ਫਿਰਦੀ ਹੈਗੀ ਤੇ ਚੁੱਪ ਚੁੱਪ ਵਾ। ਪੁੱਛਾਂ ਨਾ ਇਹਨੂੰ ਮੈਂ ਵੀ ਕੀ ਗੱਲ ਹੋਈ ਆ, ਫੇਰ ਕਿਤੇ ਗਾਲ ਹੀ ਨਾ ਪੈ ਜਾਵੇ। ਚੱਲ ਕੋਈ ਨਾ, ਪੁੱਛਦੀ ਆ ਜਾ ਕੇ। ਦੀਦੀ, ਕੀ ਗੱਲ ਹੋਈ ਓ?
ਕੁਝ ਨਹੀਂ ਆ।
ਅਮਰਜੀਤ ਦੀਦੀ, ਕੀ ਗੱਲ ਹੋ ਗਈ? ਤੂੰ ਬੜੀ ਗੁੱਸੇ ਜਿਹੇ ਚ ਤੇ
ਤੂੰ ਮੇਰੇ ਤੋਂ ਪੁੱਛ ਕੇ ਕੀ ਲੈਣਾ ਵਾ? ਮੈਂ ਜੋ ਮਰਜ਼ੀ ਹੋਇਆ ਹੋਵੇ ਮੈਂ।
ਤੈਨੂੰ ਜਦੋਂ ਬੁਲਾ ਲਾ ਤੇਰਾ ਇਹੀ ਕੁਛ ਰਹਿੰਦਾ ਵਾ, ਸਿੱਧੇ ਮੂੰਹ ਕੂਣਾ ਨਹੀਂ ਜੇ ਤੈਨੂੰ ਪਿਆਰ ਨਾਲ ਆ ਕੇ।
ਮੇਰੀ ਗੱਲ ਸੁਣ ਓਦਾਂ ਪੁੱਛਿਆ ਅਮਰਜੀਤ ਦੀਦੀ, ਕੀ ਗੱਲ ਹੋਈ ਆ, ਥੋੜਾ ਗੁੱਸੇ ਵਿੱਚ ਕਿਉਂ? ਤੂੰ ਤਾਂ ਸਿੱਧਾ ਆਣ ਕੇ ਪੁੱਛ ਕੀ ਹੋ ਗਿਆ ਤੈਨੂੰ?
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਕੀ ਹੋ ਗਿਆ ਅਮਰਜੀਤ ਦੀਦੀ?
ਠੀਕ ਹੈ ਨਾ, ਜਾ ਕੰਮ ਕਰ ਜਾ ਕੇ।
ਕੰਮ ਕਰ, ਜੇ ਕੋਈ ਗੱਲ ਹੈਗੀ ਆ, ਕੋਈ ਟੈਨਸ਼ਨ ਹੈਗੀ ਆ ਤਾਂ ਦੱਸ ਦੇ।
ਤੂੰ ਬੜਾ ਕਿਸੇ ਦਾ ਸੁਣਨਾ, ਤੂੰ ਤਾਂ ਬਸ ਹੱਸਣ ਲੱਗ ਜਾਨੀ ਹੈ ਕਿ ਸ਼ੁਕਰ ਕਰ ਇਹਨੂੰ ਤਾਂ ਟੈਨਸ਼ਨ ਹੋਈ ਨਾ।
ਨਹੀਂ ਆ ਜੋੜੇ ਭੈਣੇ, ਠੀਕ ਆ, ਤੂੰ ਨੀ ਸਿੱਧੇ ਮੂੰਹ ਕੂਣਾ ਕਦੇ।
ਓ ਜਾ ਜਾ, ਵੇਖੀਆਂ ਮੈਂ ਤੇਰੇ ਵਰਗੀਆਂ ਬੜੀਆਂ। ਹੈਂ, ਮੇਰੇ ਕੰਮ ਤਾਂ ਪ੍ਰੀਤ ਨੇ ਹੀ ਆਉਣਾ ਹੁਣ। ਆਈ ਉਹਦੇ ਨਾਲ ਗੱਲ ਕਰੂੰਗੀ। ਪ੍ਰੀਤ, ਪ੍ਰੀਤ, ਗੱਲ ਸੁਣੀਂ ਮੇਰੀ ਇੱਕ।
ਹੁਣ ਕੀ ਹੋਇਆ ਵਾ?
ਮੈਨੂੰ ਪਤਾ ਵਾ ਯਾਰ, ਮੈਂ ਥੋੜਾ ਬੋਲਦੀ ਬਹੁਤ ਕੌੜਾ ਬੜਾ ਵਾਂ। ਤੇ ਮੈਂ ਇਹ ਵੀ ਜਾਣਦੀ ਆ ਕਿ ਕੰਮ ਵੀ ਮੇਰੇ ਤੋਂ ਹੀ ਆਣਾ ਵਾ।
ਜਦੋਂ ਤੈਨੂੰ ਪਤਾ ਵਾ, ਫਿਰ ਤੂੰ ਇੰਨਾ ਕੌੜਾ ਬੋਲਦੀ ਕਿਉਂ? ਮੈਂ ਤਾਂ ਤੈਨੂੰ ਪਿਆਰ ਨਾਲ ਹੀ ਪੁੱਛਿਆ ਸੀ ਨਾ ਕਿ ਵੀ ਕੋਈ ਗੱਲ ਵਾ।
ਹਾਂ ਯਾਰ, ਤੂੰ ਤਾਂ ਤੁਸੀਂ ਤਾਂ ਮੈਨੂੰ ਪਿਆਰ ਨਾਲ ਭੇਜਦੇ ਪਏ ਸੀ।
ਦੱਸ ਦੇ। ਹਾਂ, ਮੈਂ ਦੱਸ ਕੀ ਗੱਲ ਵਾ?
ਯਾਰ, ਗੱਲ ਏਦਾਂ ਵਾ, ਤੇਰੇ ਭਾਜੀ ਆਉਂਦੇ ਆ।
ਆ ਗਏ ਆ?
ਹਾਂ, ਆਉਣ ਡੇ।
ਅੱਛਾ, ਕਦੋਂ ਆਉਣਾ ਵਾ?
ਪਤਾ ਨਹੀਂ, ਕੱਲ ਮੈਨੂੰ ਫੋਨ ਆਇਆ ਸੀ ਕਿ ਤੂੰ ਇੱਥੇ ਬੈਠੀ ਐ, ਮੈਂ ਘਰੇ ਆਣ ਡਿਆ ਵਾਂ।
ਅੱਛਾ।
ਤੇ ਕਹਿੰਦੇ ਸੀਗੇ ਕਿ ਤੂੰ ਯੋਧੇ ਨੂੰ ਕਹੀਂ ਕਿ ਤੈਨੂੰ ਛੱਡ ਜਾਣ ਇੱਥੇ ਪਿੰਡ ਨੂੰ।
ਅੱਛਾ।
ਤੇ ਪਰ ਤੈਨੂੰ ਤਾਂ ਪਤਾ ਹੀ ਹੈ ਨਾ ਕਿ ਯੋਧੇ ਵੀਰੇ ਨੇ ਤਾਂ ਜਾਣਾ ਨਹੀਂ ਛੱਡਣ, ਤੇ ਪਾਪਾ ਦਾ ਤਾਂ ਟਾਈਮ ਨਹੀਂ ਲੱਗਦਾ, ਤੇ ਉੱਥੋਂ ਵੀ ਇਹਨਾਂ ਨੇ ਲੈਣ ਨਹੀਂ ਆਣਾ ਮੈਨੂੰ।
ਤੂੰ ਫਿਰ ਮੰਮੀ ਨੂੰ ਕਹਿਣਾ ਸੀ ਨਾ, ਮੰਮੀ ਕਹਿੰਦੇ ਉਹਨੂੰ ਜੋਧ ਨੂੰ ਆਪੇ ਹੀ।
ਮੰਮੀ ਤਾਂ ਖੁਦ ਨਹੀਂ ਗੱਲ ਕਰਦੇ ਜੋਧ ਦੇ ਨਾਲ।
ਮੈਂ ਵੇਖਾਂ ਕਹਿ ਕੇ?
ਹਾਂ, ਤੁਸੀਂ ਗੱਲ ਕਰਕੇ ਦੇਖਿਓ।
ਮੈਂ ਵੇਖਦੀ ਆਂ।
ਤੇ ਉਹਨਾਂ
ਪਿੰਡ ਵਾਲੇ ਜੀ ਆ ਗਏ ਆ?
ਹਾਂ, ਉਹ ਤਾਂ ਕੱਲ ਦੇ ਆ ਗਏ ਆ ਪ੍ਰੀਤ।
ਅੱਛਾ।
ਤੇ ਉਹ ਕਹਿੰਦੇ ਸੀਗੇ ਜਾਂ ਤਾਂ ਤੂੰ ਜੋਧੇ ਨਾਲ ਆ ਜਾ, ਤੇ ਜਾਂ ਫਿਰ ਤੂੰ ਏਦਾਂ ਕਰ ਕਿ ਜੋਧੇ ਨੂੰ ਮੈਨੂੰ ਲੈਣ ਲਈ ਭੇਜ ਦੇ, ਕਿ ਮੇਰੇ ਕੋਲ ਬੱਸ ਤੇ ਨਹੀਂ ਆਇਆ ਜਾਣਾ।
ਹਾਂ, ਭਾਜੀ ਨੇ ਦੱਸਿਆ ਹੀ ਨਹੀਂਗਾ ਵੀ ਮੈਂ ਆਉਣਾ ਵਾ।
ਮੈਨੂੰ ਵੀ ਨਹੀਂ ਦੱਸਿਆ। ਮੈਨੂੰ ਵੀ ਕਹਿੰਦੇ ਮੈਂ ਤਾਂ ਤੈਨੂੰ ਸਰਪ੍ਰਾਈਜ਼ ਦੇਣਾ ਸੀ ਘਰੇ ਆਣ ਕੇ, ਪਰ ਤੂੰ ਤਾਂ ਘਰੇ ਹੀ ਹੈਗੀ ਨਹੀਂ।
ਅੱਛਾ।
ਤੇ ਤੈਨੂੰ ਪਤਾ ਹੀ ਆ, ਤੇਰੇ ਭਾਜੀ ਕੋਲ ਤਾਂ ਸੰਦ ਕੋਈ ਚੱਲਣਾ ਨਹੀਂ ਆ, ਤੇ ਫਿਰ ਉਹਨਾਂ ਕੋਲ ਆ ਵੀ ਨਹੀਂ ਹੋਣਾ।
ਚੱਲ ਮੈਂ ਵੇਹਨੀ
ਜੋਧਾ ਵੀਰਾ ਮੈਨੂੰ ਛੱਡ ਆਵੇ ਤਾਂ ਬਹੁਤ ਵਧੀਆ ਹੋ ਜਾਏਗਾ।
ਵੇਖਦੀ ਆ, ਤੁਹਾਨੂੰ ਛੱਡ ਕੇ ਆਵੇ ਜਾਂ ਫਿਰ ਭਾਜੀ ਨੂੰ ਲੈ ਕੇ ਆਵੇ।
ਨਹੀਂ, ਦੇਖ ਲਓ ਫਿਰ ਕਿੱਦਾਂ ਕਰਨੀ, ਜੋਧੇ ਵੀਰੇ ਨੂੰ ਪੁੱਛ ਲਓ। ਜੇ ਤੇ ਉਹ ਮੈਨੂੰ ਛੱਡ ਆਉਂਦੇ ਫਿਰ ਤਾਂ ਸਭ ਤੋਂ ਵਧੀਆ, ਜੇ ਉਹਨਾਂ ਨੂੰ ਵੀ ਲੈ ਆਉਂਦੇ ਤਾਂ ਵੀ ਵਧੀਆ।
ਪੁੱਛਦੀ ਆ ਮੈਂ ਕੀ ਆਂਦਾ ਈ।
ਕੰਮ ਤਾਂ ਮੈਂ ਵੀ ਨਾ ਲੜ ਲੜ ਕੇ ਟਾਈਮ ਸਾਰ ਲਿਆ। ਜੇ ਮੈਂ ਓਨੇ ਦਿਨ ਪਿਆਰ ਨਾਲ ਰਹਿੰਦੀ ਤਾਂ ਸ਼ਾਇਦ ਇਹ ਮੇਰੇ ਹੋਰ ਵੀ ਕੰਮ ਆ ਸਕਦੀ ਸੀ, ਪਰ ਮੈਂ ਹੀ ਗਲਤੀ ਕਰ ਗਈ ਹਰ ਵਾਰੀ। ਮੰਮੀ ਨੂੰ ਤੇ ਇਹਨੂੰ ਲੜਾਉਣ ਦੇ ਚੱਕਰ 'ਚ ਮੈਂ ਤਾਂ ਆਹੀ ਭੁੱਲ ਗਈ ਕਿ ਮੈਨੂੰ ਇਹਦੇ ਨਾਲ ਵੀ ਬਣਾ ਕੇ ਰੱਖਣੀ ਚਾਹੀਦੀ ਹੈ। ਪਤਾ ਨਹੀਂ ਮੇਰੀ ਮੱਤ ਤੇ ਪਰਦਾ ਹੀ ਪੈ ਜਾਂਦਾ। ਅਕਲ ਤਾਂ ਆਉਂਦੀ ਆ, ਪਰ ਬੰਦੇ ਨੂੰ ਅਕਲ ਉਦੋਂ ਹੀ ਆਉਂਦੀ ਜਦੋਂ ਧੋਖੇ ਧੱਕੇ ਖਾਂਦਾ ਵਾ, ਫੇਰ ਹੀ ਅਕਲ ਆਉਂਦੀ ਆ ਬੰਦੇ ਨੂੰ।
ਜੋਧ।
ਹਾਂ ਪ੍ਰੀਤ।
ਉਹ ਅਮਰਜੀਤ ਬੜੀ ਨਾਰਾਜ਼ ਜੀ ਫਿਰਨ ਡਈ ਆ ਕਿ।
ਆ ਜਾ ਇੱਥੇ ਆ। ਕਿਹੜੀ ਗੱਲੋਂ?
ਪਤਾ ਨਹੀਂ ਕੀ ਗੱਲ ਹੋਈ ਤੇ ਮੈਂ ਗਈ ਉਹਦੇ ਕੋਲੇ, ਮੈਂ ਕਿਹਾ ਅਮਰਜੀਤ, ਕੀ ਹੋ ਗਿਆ ਤੈਨੂੰ? ਵੀ ਬੜੀ ਗੁੱਸੇ 'ਚ ਫਿਰਨ ਡਈ ਆ ਤੂੰ। ਤੇ ਕਹਿੰਦੀ ਤੂੰ ਕੀ ਲੈਣਾ ਮੇਰੇ ਤੋਂ?
ਹਾਂ।
ਭੱਜ ਕੇ ਪੈ ਗਈ ਤੇ ਮੁੜ ਕੇ ਮੈਨੂੰ ਆਵਾਜ਼ ਮਾਰ ਕੇ ਆਂਦੀ, ਭਾਜੀ ਆ ਗਏ ਆ ਕੱਲ। ਘਰ ਆ ਗਿਆ ਵਾ।
ਅੱਛਾ, ਪ੍ਰਾਹੁਣਾ।
ਹਾਂ।
ਤੇ ਇਹਨੇ ਦੱਸਿਆ ਨਹੀਂ ਕਿਸੇ ਨੂੰ?
ਇਹਨੂੰ ਕਿਤੇ ਉਹਨੇ ਕੱਲ ਫੋਨ ਲਾਇਆ ਹੋਣਾ ਵਾ ਵੀ ਮੈਂ ਸਰਪ੍ਰਾਈਜ਼ ਦੇਣਾ ਸੀ ਤੈਨੂੰ। ਤੇ ਇਹਨੂੰ ਉਹਨੇ ਕੱਲ ਫੋਨ ਕੀਤਾ ਸੀ ਨਾ, ਤੇ ਇਹਨੇ ਕੱਲ ਦੱਸਿਆ ਨਹੀਂ। ਤੇ ਉਹਨੇ ਇਹਨੂੰ ਇਹ ਗੱਲ ਕਹੀ ਆ ਵੀ ਮੇਰੇ ਤੋਂ ਨਹੀਂ ਆਇਆ ਜਾਂਦਾ ਇੱਥੇ, ਵੀ ਮੇਰੇ ਤੋਂ ਕਿਹੜਾ ਮੋਟਰਸਾਈਕਲ ਸਕੂਟਰ ਕੁਛ ਚੱਲਦਾ ਵਾ, ਤੇ ਜੋਧੇ ਨੂੰ ਕਹਿ ਵੀ ਜਾਂ ਤੈਨੂੰ ਛੱਡ ਜਵੇ ਜਾਂ ਮੈਨੂੰ ਲੈ ਜਵੇ ਆ ਕੇ।
ਅੱਛਾ, ਤੇ ਇਹ ਕੱਲ ਦਾ ਦੱਸ ਦਿੰਦੀ, ਹੁਣ ਮੈਂ ਕਿੱਧਰ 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 ਜਾਊਂਗਾ?
ਇਹਨੇ ਕੱਲ ਦਾ ਦੱਸਿਆ ਨਹੀਂ ਆ।
ਹਾਂ।
ਜੇ ਇਹਨੂੰ ਛੱਡ ਆਂਦਾ ਤੇ ਅਗਲੇ ਨੇ ਕਹਿਣਾ ਵਾ ਵੀ ਕੁੜੀ ਨੂੰ ਛੱਡ ਗਿਆ, ਵੀ ਮੈਂ ਆਇਆ ਸੀ ਤੇ ਮੈਨੂੰ ਨਹੀਂ 2 ਦਿਨ ਲੈ ਕੇ ਗਿਆ। ਵੀ ਜੇ ਮੈਂ ਨਾ ਆਉਂਦਾ ਤੇ ਇਹਨੂੰ ਤਾਂ ਰੱਖਣਾ ਹੀ ਉਹਨਾਂ ਨੇ।
ਨਹੀਂ, ਤੇ ਇਹ ਮੈਨੂੰ ਦੱਸ ਹੀ ਦਿੰਦੀ, ਮੈਂ ਉਹਨੂੰ ਫੋਨ ਫਾਨ ਤੇ ਲਾ ਕੇ ਝੂਠਾ ਸੱਚਾ ਤੇ ਹੋ ਜਾਂਦਾ।
ਇਹ ਤਾਂ ਹਜੇ ਵੀ ਨਹੀਂ ਇਹਨੇ ਦੱਸਿਆ ਸੀ, ਬਾਹਰ ਗੇੜੇ ਕੱਢਣ ਡਈ ਸੀ। ਬਾਹਰ ਡਈ ਪਤਾ ਨਹੀਂ ਕੀ ਬੁੜ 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 ਕਰਨ। ਤੇ ਮੈਂ ਜਾ ਕੇ
ਰਹਿਣ ਦੇਣਾ, ਤੂੰ ਜ਼ਰੂਰ ਦਾਣੇ ਲੈਣੇ, ਤੂੰ ਵੀ ਪੁੱਛਦੀ ਇਹਨੂੰ ਘੜੀ।
ਮੈਂ ਇਹਨੂੰ ਜਾ ਕੇ ਪੁੱਛਣ ਗਈ।
ਉਦੋਂ ਤੇ ਤੇਰੇ ਨਾਲ ਲੜਦੀ ਆ ਇਹ।
ਮੈਂ ਇਹਨੂੰ ਗਈ ਸੀ ਪੁੱਛਣ ਵੀ ਤੈਨੂੰ ਕੀ ਗੱਲ ਹੋਈ ਹੈ। ਮੈਂ ਕਿਹਾ ਇਹ ਤਾਂ ਮਨੇਰੇ ਉੱਠ ਕੇ ਲੜਨ ਲੱਗ ਜਾਂਦੀ ਆ, ਅੱਜ ਇਹ ਚੁੱਪਚਾਪ ਫਿਰਨ ਡਈ ਆ, ਕੀ ਗੱਲ ਹੋਈ ਆ? ਤੇ ਮੈਨੂੰ ਗਾੜੀਓਂ ਪੈ ਗਈ ਚਾਰੇ ਪੈਰ ਚੱਕ ਕੇ। ਤੇ ਹੁਣ ਪਤਾ ਕੀ ਗੱਲ ਵਾ, ਅਸੀਂ ਹੈਗੇ ਆ ਭਰਾ ਭਰਜਾਈ, ਹਨਾ, ਆਪਾਂ ਹੀ ਉਹਦੇ ਕੰਮ ਆਉਣਾ ਵਾ। ਤੇ ਜਾਓ ਜਾ ਕੇ ਪ੍ਰਾਹੁਣੇ ਨੂੰ ਲੈ ਆਓ ਤੁਸੀਂ। ਜੇ ਇਹਨੂੰ ਛੱਡ ਕੇ ਆਏ ਤੇ ਪ੍ਰਾਹੁਣੇ ਨੇ ਗੁੱਸਾ ਕਰਨਾ ਵਾ। ਪ੍ਰਾਹੁਣੇ ਨੂੰ ਲੈ ਆਓ ਤੇ ਉਹ 2 ਦਿਨ ਉਹ ਰਹਿ ਜਾਊਗਾ ਤੇ ਫਿਰ ਇਹਨਾਂ ਨੂੰ ਛੱਡ ਆਇਓ।
ਨਹੀਂ ਤੇ ਇਹ ਆਪਣੇ ਘਰ ਜਾਵੇ, ਹਾਂ, ਪ੍ਰਾਹੁਣਾ ਘਰ ਆਇਆ ਵਾ ਤੇ ਇਹ ਆਪਣੇ ਘਰ ਰਵੇ ਜਾ ਕੇ, ਉਹਨੂੰ ਦੇ ਆਪੇ ਤੇ ਆਪੇ ਪ੍ਰਾਹੁਣਾ ਨਾ ਆਵੇ ਇੱਥੇ। ਇਹ ਜੋ ਲੰਮੇ ਕੰਮ ਪਾਉਣ ਡਈ ਆ।
ਨਹੀਂ, ਜੇ ਹੁਣ ਤੁਸੀਂ ਇਹਨੂੰ ਛੱਡ ਆਏ ਤੇ ਉਹਨੇ ਗੁੱਸਾ ਨਹੀਂ ਕਰਨਾ?
ਉਹ ਫੇਰ ਆ ਜਾਊਗਾ, ਪਰ ਉਹਦੀ ਨਾਲ ਦੀ ਤੇ ਘਰ ਹੋਵੇ ਕਮ ਸੇ ਕਮ। ਇਹ ਇੱਥੇ ਬੈਠੀ ਆ, ਉਹ ਗਰੀਬ ਘਰ ਆਣ ਕੇ ਬੈਠਾ ਵਾ।
ਵੇਖ ਲਓ ਫਿਰ ਕਿੱਦਾਂ ਕਰਨਾ, ਮੁੜ ਕੇ ਇਹ ਨਾ ਹੋਵੇ ਵੀ ਕਹਿਣ ਵੀ ਪ੍ਰੀਤ ਸਿਖਾਉਂਦੀ ਆ। ਤੁਸੀਂ ਵੀ ਮੈਨੂੰ ਇਹੋ ਗੱਲ ਆਖਣ ਡਏ ਹੋ ਵੀ ਇਹਨੂੰ ਛੱਡ ਆਉਣਾ ਵਾ।
ਹਾਂ।
ਹਨਾ? ਤੇ ਉਹ ਵੀ ਮੈਨੂੰ ਇਹੋ ਗੱਲ ਆਖਣ ਡਈ ਆ ਵੀ ਮੈਨੂੰ ਜੋਧਾ ਵੀਰ ਛੱਡ ਆਵੇ ਜਾ ਕੇ। ਮੈਨੂੰ ਲੱਗ ਗਈ ਆ ਸਮਝ ਵੀ ਉਹ ਕਿਉਂ ਆਖਣ ਡਈ ਆ।
ਹਾਂ।
ਉਹਨੂੰ ਇਹ ਆ ਵੀ ਮੈਂ ਇੱਥੇ ਪਾਇਆ ਕਲੇਸ਼, ਜੇ ਪ੍ਰਾਹੁਣਾ ਇੱਥੇ ਆ ਗਿਆ ਤੇ ਉਹਨੂੰ ਲੱਗ ਜਾਣਾ ਪਤਾ ਤੇ ਫਿਰ ਚੁੰਡਾ ਪੱਟਣਾ ਹੀ ਹੋਏਦਾ ਉਹਨੇ ਆ ਕੇ।
ਤੇ ਚੰਗਾ ਸਗੋਂ ਪ੍ਰਾਹੁਣੇ ਨੂੰ ਪਤਾ ਲੱਗੂਗਾ, ਪ੍ਰਾਹੁਣੇ ਨੂੰ ਲੈ ਕੇ ਆਉਣਾ ਵਾ ਮੈਂ।
ਜਾ ਫਿਰ ਉਹਨੂੰ ਲਿਆ ਤੂੰ ਜਾ ਕੇ।
ਪ੍ਰਾਹੁਣੇ ਨੂੰ ਲਿਆਉਣਾ ਇੱਥੇ।
ਤੁਸੀਂ ਐਂ ਕਰੋ, ਇਹਨਾਂ ਨੂੰ ਕਹਿ ਜਾਓ ਵੀ ਮੈਂ ਚੱਲਿਆ ਵਾਂ ਪ੍ਰਾਹੁਣੇ ਨੂੰ ਲੈਣ ਤੇ ਮੈਂ ਪ੍ਰਾਹੁਣੇ ਨੂੰ ਲਿਆਉਣਾ ਵਾ ਜਾ ਕੇ।
ਹਾਂ,
ਤੇ ਤੁਸੀਂ ਉਹਨੂੰ ਲਿਆਓ ਜਾ ਕੇ, ਤੇ ਕੋਈ ਨਾ ਜਦੋਂ ਉਹ 2 ਦਿਨ, 2-4 ਦਿਨ ਰਹਿ ਜਾਊਗਾ ਇੱਥੇ, ਤੇ ਰਹਿ ਕੇ ਤੇ ਫਿਰ ਅਸੀਂ ਤੈਨੂੰ ਛੱਡ ਆਵਾਂਗੇ ਜਾ ਕੇ।
ਤੁਹਾਨੂੰ ਦੋਵਾਂ ਜੀਆਂ ਨੂੰ ਛੱਡ
ਹਾਂ, ਦੋਵਾਂ ਜੀਆਂ ਨੂੰ ਛੱਡ ਆਵਾਂਗੇ ਜਾ ਕੇ। ਹੁਣ ਮੈਂ ਉਹਨੂੰ ਕਹਿ ਦਾਂ ਜਾ ਕੇ ਵੀ ਉਹ ਜੋਧ ਆਂਦਾ ਵਾ ਵੀ ਮੈਂ ਤਿਆਰ ਹੋ ਕੇ ਤੇ ਮੈਂ ਚੱਲਿਆ ਵਾਂ।
ਪ੍ਰਾਹੁਣੇ ਨੂੰ ਲੈ ਆਉਂਦਾ।
ਪ੍ਰਾਹੁਣੇ ਨੂੰ ਲੈਣ ਚੱਲਿਆ ਵਾਂ।
ਕੋਈ ਗੱਲ ਨਹੀਂ, ਇੱਥੇ ਰਹਿ।
ਚੰਗਾ ਫਿਰ, ਕਹਿਨੀ ਆ ਮੈਂ ਉਹਨੂੰ ਜਾ ਕੇ ਫਿਰ।
ਠੀਕ।
ਅਮਰਜੀਤ।
ਹਾਂਜੀ।
ਤੇਰਾ ਵੀਰ ਆਂਦਾ ਵੀ ਮੈਂ ਲਿਆਉਣਾ ਗਾ ਪ੍ਰਾਹੁਣੇ ਨੂੰ ਜਾ ਕੇ।
ਇਹ ਕੀ ਕਹਿਣ ਡਏ ਤੁਸੀਂ?
ਆਂਦਾ ਮੈਂ
ਉਹਨਾਂ ਨੇ ਨਹੀਂ ਆਉਣਾ।
ਪ੍ਰਾਹੁਣਾ ਆਇਆ ਵਾ?
ਉਹਨਾਂ ਨੇ ਨਹੀਂ ਆਉਣਾ।
ਉਹਨੇ, ਉਹ ਜੋਧ ਆਂਦਾ ਮੈਂ ਉਹਨੂੰ ਲੈ ਕੇ ਆਉਣਾ ਜਾ ਕੇ, ਤੇ ਜੇ ਉਹ ਤੈਨੂੰ ਛੱਡ ਕੇ ਆ ਗਿਆ ਤੇ ਮੁੜ ਕੇ ਉਹਨੇ ਗੁੱਸਾ ਕਰਨਾ ਵਾ ਪ੍ਰਾਹੁਣੇ ਨੇ।
ਨਹੀਂ ਕਰਦੇ, ਤੁਸੀਂ ਮੈਨੂੰ ਛੱਡ।
ਹੈਂ, ਪ੍ਰਾਹੁਣਾ ਆਇਆ ਵਾ?
ਹਾਂਜੀ, ਆਏ ਆ।
ਤੇ ਦੱਸਿਆ ਕਿਉਂ ਨਹੀਂ ਮੈਨੂੰ?
ਮੈਨੂੰ ਆਪ ਉਹਨਾਂ ਨੇ ਲੇਟ ਹੀ ਦੱਸਿਆ ਵਾ।
ਤੇ ਤੈਨੂੰ ਨਹੀਂ ਪਤਾ ਲੱਗਦਾ ਵੀ ਗੱਲ ਹੀ ਕਰਦਾ ਮੈਂ ਵੀ ਘਰ ਜੇ ਆ ਗਿਆ ਇੱਥੇ। ਹੁਣ ਪਹਿਲੀ ਗੱਲ ਤਾਂ ਤੈਨੂੰ ਉੱਥੇ ਜਾਣਾ ਚਾਹੀਦਾ ਸੀ ਗੇਤਾ ਇੱਕ ਦਿਨ।
ਮੰਮੀ, ਮੈਨੂੰ ਵੀ ਤਾਂ ਉਹਨਾਂ ਨੇ ਬਾਅਦ ਚ ਦੱਸਿਆ ਜਦੋਂ ਘਰੇ ਆ ਗਏ। ਉਹਨਾਂ ਨੇ ਕਿਹੜਾ ਮੈਨੂੰ ਪਹਿਲਾਂ ਹੀ ਫੋਨ ਲਾ ਕੇ ਦੱਸਿਆ ਸੀ ਕਿ ਮੈਂ ਆਉਣ ਲੱਗਾ।
ਤੇਰੇ ਨਾਲ ਗੱਲ ਨਹੀਂ ਕੀਤੀ?
ਨਹੀਂ ਮੰਮੀ, ਮੈਨੂੰ ਤਾਂ ਦੱਸਿਆ ਹੀ ਉਦੋਂ ਆ, ਜਦੋਂ ਉਹ ਘਰੇ ਹੀ ਆ ਗਏ ਆ। ਉਹਨਾਂ ਨੇ ਤਾਂ ਏਦਾਂ ਵੀ ਨਹੀਂ ਬੋਲਿਆ ਕਿ ਅਮਰਜੀਤ, ਮੈਂ ਘਰੇ ਆਉਣ ਲੱਗਾ, ਤੇ ਰਾਤ ਮੇਰੇ ਨਾਲ ਗੱਲ ਹੋਈ ਆ। ਮੈਨੂੰ ਤਾਂ ਉਹਨਾਂ ਨੇ ਕੁਝ ਦੱਸਿਆ ਹੀ ਨਹੀਂ ਕਿ ਮੈਂ ਆਉਣ ਲੱਗਾ ਵਾ, ਤੂੰ ਘਰੇ ਆ ਜੀਂ। ਸਵੇਰੇ ਜਦੋਂ ਆਏ ਆ, ਉਹਦਾ ਮੂੰਹ ਚੁੱਕ ਕੇ ਫੋਨ ਲਾ ਦਿੱਤਾ ਕਿ ਮੈਂ ਇਹ ਆ ਗਿਆ ਵਾਂ, ਤੂੰ ਵੀ ਘਰੇ ਆ ਜਾ। ਉਹਨਾਂ ਨੂੰ ਵੀ ਤਾਂ ਪਤਾ ਹੈ ਨਾ ਕਿ ਮੈਂ ਕਿਹੜਾ ਕੋਈ ਸਾਧਨ ਚਲਾ ਸਕਦੀ।
ਕੱਲ੍ਹ ਦੀ ਗੱਲ ਦੱਸ ਦਿੰਦੀ ਨਾ ਮੈਨੂੰ ਤੇ ਤਾਂ ਵੀ ਕੁਛ ਨਾ ਕੁਛ ਮੰਗਾ ਹੀ ਲੈਂਦੇ, ਤੇ ਜਾਂ ਉਹਨੇ ਆਉਣਾ ਨਹੀਂ ਹੁਣ ਘਰ?
ਮੰਮੀ, ਉਹ ਕਿਹੜਾ ਆ ਗਿਆ ਘਰੇ ਜਿਹੜਾ ਤੁਸੀਂ ਮੰਗਾਉਣਾ ਵਾ? ਉਹ ਤੇ ਸਗੋਂ ਉਲਟਾ ਪੈਣ ਡਏ ਆ ਕਿ ਇਹ ਤੂੰ ਜੋਧੇ ਨੂੰ ਕਹਿ ਦੇ ਜਾਂ ਆਪਣੇ ਬਾਪੂ ਨੂੰ ਕਹਿ ਦੇ ਕਿ ਮੈਨੂੰ ਛੱਡ ਜਾਣ ਇੱਥੇ ਜਾਂ ਫਿਰ ਮੈਨੂੰ ਲੈ ਜਾਣ। ਕੀ ਗੱਲ, ਉਹਨਾਂ ਦੇ ਡੈਡੀ ਕੋਲ ਨਹੀਂ ਚੱਲਦਾ ਕੋਈ ਵੀ ਸਾਧਨ?
ਉਹਨੂੰ ਫਿਰ ਕਿੰਨੇ ਸੱਦਿਆ ਹੋਇਆ?
ਮੈਨੂੰ ਕੀ ਪਤਾ ਮੰਮੀ, ਜਾਂ ਤਾਂ ਪ੍ਰੀਤ ਨੇ ਬੁਲਾਇਆ ਹੋਣਾ। ਮੈਨੂੰ ਤਾਂ ਇਹਦਾ ਹੀ ਕੰਮ ਲੱਗਦਾ ਵਾ ਮੰਮੀ, ਸਿੱਧੀ ਗੱਲ।
ਉਹ ਤੇ ਹੁਣ ਆਊਗਾ ਤੇ ਪਤਾ ਲੱਗੂਗਾ। ਆਉਣਾ ਉਹਨੇ ਹੁਣ ਇੱਥੇ?
ਕਹਿਣ ਤਾਂ ਡਈ ਆ ਪ੍ਰੀਤ ਕਿ ਜੋਧਾ ਉਹਨਾਂ ਨੂੰ ਲੈਣ ਚੱਲਾ ਹੈ। ਮੈਂ ਤਾਂ ਕਹਿੰਦੀ ਪਈ ਆ ਕਿ ਮੈਨੂੰ ਛੱਡ ਆ ਉੱਥੇ। ਨਹੀਂ, ਇਹ ਤੇਰਾ ਵੀਰਾ ਕਹਿੰਦਾ ਕਿ ਭਾਜੀ ਨੂੰ ਇੱਥੇ ਲੈ ਕੇ ਆਉਣਾ।
ਅੱਛਾ, ਹੁਣ ਫਿਰ ਕਿੱਦਾਂ ਕਰਨੀ ਆ?
ਮੈਂ ਤਾਂ ਇਹੋ ਕਹਿੰਦੀ ਆ ਕਿ ਮੈਨੂੰ ਛੱਡ ਉੱਥੇ।
ਹੁਣ ਫਿਰ ਉਹਨੂੰ ਪੁੱਛ ਕੇ ਆ ਜੋਧੇ ਨੂੰ।
ਪੁੱਛੋ ਫਿਰ ਤੁਸੀਂ।
ਆਹੋ, ਮੈਂ
ਉਹਨੂੰ।